ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗੁਰਦਾਸ ਖਹਿੜਾ ਜੀ, ਮੀਡੀਆ ਇੰਚਾਰਜ ਲੁਧਿਆਣਾ। ਸੋ ਅੱਜ ਅਸੀਂ ਪਹੁੰਚੇ ਇਆਲੀ ਕਲਾਂ, ਜਿੱਥੇ ਕਿ ਆਪਾਂ ਦੇਖ ਸਕਦੇ ਹਾਂ ਵੀ ਦੋ ਧੜਾਂ ਦੇ ਝਗੜਾ ਹੋਇਆ। ਝਗੜੇ ਦੇ ਵਿੱਚ ਤਕਰੀਬਨ ਮਾਮਲਾ ਪਹੁੰਚ ਚੁੱਕਾ ਧਰਨਿਆਂ ਤੱਕ ਔਰ ਰਘੂਨਾਥ ਚੌਂਕੀ, ਥਾਣਾ ਸਰਾਭਾ ਨਗਰ। ਤਕਰੀਬਨ ਦੇਖ ਸਕਦੇ ਹਾਂ ਜਿਹੜੀ ਦੂਜੀ ਧੜਾਂ ਦੇ ਨਾਲ ਇੱਥੇ ਏਸੀਪੀ ਸਾਹਿਬ ਵੀ ਪਹੁੰਚੇ ਹੋਏ ਨੇ, ਐਸਐਚਓ ਸਰਾਭਾ ਨਗਰ ਵੀ ਪਹੁੰਚੇ ਹੋਏ ਨੇ ਔਰ ਚੌਂਕੀ ਇੰਚਾਰਜ ਸੁਭਾਸ਼ ਜੀ ਵੀ ਪਹੁੰਚੇ ਹੋਏ ਨੇ ਔਰ ਸਾਰੇ ਹੀ ਪਹੁੰਚੇ ਹੋਏ ਨੇ। ਪਰ ਤਕਰੀਬਨ ਦੇਖਦੇ ਹਾਂ ਇਆਲੀ ਦੀਆਂ ਉਹ ਧੜਾਂ, ਕੁਝ ਲੋਕ ਵੀ ਪਹੁੰਚੇ ਹੋਏ ਨੇ। ਇਸ ਦੇ ਨਾਲ ਨਾਲ ਜਿਨ੍ਹਾਂ ਦੇ ਨਾਲ ਝਗੜਾ ਹੋਇਆ, ਜਿਹੜੇ ਉਹਦੇ ਐਡਵੋਕੇਟ ਨੇ, ਜਿਨ੍ਹਾਂ ਦੇ ਨਾਲ ਉਹ ਝਗੜਾ ਹੋਇਆ, ਉਹ ਵੀ ਪਹੁੰਚੇ ਨੇ। ਉਹ ਪੁੱਛਦੇ ਆ ਵੀ ਕੀ ਗੱਲਬਾਤ ਆ ਉਹਨਾਂ ਨਾਲ, ਉਹ ਗੱਲਬਾਤ ਕਰਦੇ ਆ ਆਪਾਂ ਵੀ ਕੀ ਗੱਲਬਾਤ ਹੋਈ ਆ। ਹਾਂਜੀ ਸਰ, ਕੀ ਨਾਮ ਹੈ?
ਮੇਰਾ ਐਡਵੋਕੇਟ ਪੂਜਾ ਸ਼ਰਮਾ ਵਾ। ਮੈਂ ਬਤੌਰ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ ਐਡਵੋਕੇਟ ਪ੍ਰੈਕਟਿਸ ਕਰ ਰਹੀ ਹਾਂ ਕ੍ਰਿਮੀਨਲ।
ਜਿਹੜਾ ਪਿਛਲੇ ਦਿਨ ਇੱਕ ਇਆਲੀ ਕਲਾਂ ਦਾ ਮਸਲਾ ਆਇਆ, ਤੁਹਾਡੇ ਕੋਲ ਜਿਹੜਾ ਝਗੜਾ ਹੋਇਆ, ਤੁਹਾਡੀ ਆਪਣੇ ਐਡਵੋਕੇਟ ਜਿਹੜੇ ਲਾਲ ਸਾਹਿਬ ਨਾਲ ਨਾਲ ਕਰਦੇ ਨੇ, ਉਹ ਉਹਨਾਂ ਦਾ ਇੱਕ ਝਗੜਾ ਹੋਇਆ, ਤਕਰੀਬਨ ਇਆਲੀ ਕਲਾਂ ਵਿੱਚ ਹੀ ਰਹਿੰਦੇ ਨੇ ਉਹ। ਪਰ ਦੂਸਰੀ ਪਾਰਟੀ ਦਾ ਕੀ ਕਾਰਨ ਹੋਇਆ?
ਕਿ ਉੱਥੇ ਕੀ ਸੀਗਾ, ਜਿਹੜਾ ਇਆਲੀ ਕਲਾਂ ਇੱਕ ਝਗੜਾ ਹੋਇਆ ਨਾ, ਉਹਦੇ ਵਿੱਚ ਸਾਡੇ ਜਿਹੜੇ ਬਤੌਰ ਐਡਵੋਕੇਟ ਇੱਥੇ ਪ੍ਰੈਕਟਿਸ ਕਰ ਰਹੇ ਆ ਜਸਕੀਰਤ ਕੌਰ, ਠੀਕ ਹੈ, ਉਹਨਾਂ ਦੇ ਇਆਲੀ ਪਿੰਡ ਦੇ ਵਿੱਚ ਹੀ ਇੱਕ ਲੇਡੀ ਨਾਲ ਸਾਹਮਣੇ ਉਹਦਾ ਜਿਹੜਾ ਗੁਆਂਢੀ ਰਹਿ ਰਿਹਾ ਸੀ ਨਾ ਗੁਰਦੀਪ ਸਿੰਘ, ਉਹ ਉਹਦੇ ਤੇ ਮਾੜੀ ਅੱਖ ਰੱਖਦਾ ਸੀਗਾ। ਉਹ ਜਿੱਥੇ ਵੀ ਜਾਂਦੀ ਸੀ ਉਹਦੇ ਪਿੱਛੇ ਪਿੱਛੇ ਜਾਂਦਾ ਸੀਗਾ। ਫਿਰ ਉਹਨੇ ਸਮਾਂ ਪਾ ਕੇ ਜਦੋਂ ਉਹਨੇ ਦੇਖਿਆ ਕਿ ਉਹਦੇ ਘਰੇ ਉਹਦੇ ਹਸਬੰਡ ਨਹੀਂ ਹੈਗੇ, ਉਹਨੇ ਉਹਦੇ ਘਰੇ ਐਂਟਰੀ ਕੀਤੀ। ਐਂਟਰੀ ਕਰਕੇ ਉਹਦੇ ਨਾਲ ਜ਼ੋਰ ਜ਼ਬਰਦਸਤੀ ਕੀਤੀ, ਉਹਦਾ ਰੇਪ ਕਰਨ ਦੀ ਕੋਸ਼ਿਸ਼ ਕੀਤੀ, ਚੁੰਨੀ ਤੱਕ ਉਹਦੀ ਲਾਹੀ, ਠੀਕ ਹੈ। ਉਹ ਲੇਡੀ ਮੇਰੇ ਕੋਲ ਐਜ਼ ਅ ਕਲਾਇੰਟ, ਉਹ ਮੇਰੀ ਕਲਾਇੰਟ ਸੀ, ਉਹ ਮੇਰੇ ਕੋਲ ਆਈ, ਉਹ ਕਹਿੰਦੀ, "ਮੈਡਮ, ਮੇਰੇ ਨਾਲ ਇੱਦਾਂ ਦਾ ਕਰਕੇ ਹੋਇਆ।" ਮੈਂ as a being a lady, ਇੱਕ ਔਰਤ ਹੋਣ ਦੇ ਨਾਤੇ ਕਿ ਇੱਕ ਔਰਤ ਦੇ ਨਾਲ ਉਹਦੀ ਇੱਜ਼ਤ ਨਾਲ ਖਿਲਵਾੜ ਕੀਤਾ ਇੱਕ ਪਰਸਨ ਨੇ, ਜੋ ਕਿੰਨੇ ਦਿਨਾਂ ਤੋਂ ਉਹਨੂੰ ਆਪਣੀ ਦੇਖ ਰੇਖ ਦੇ ਵਿੱਚ ਰੱਖ ਰਿਹਾ ਸੀ, ਉਹਦੇ ਤੇ ਨਿਗਰਾਨੀ ਰੱਖ ਰਿਹਾ ਸੀਗਾ। ਉਹ ਮੈਂ ਜਾ ਕੇ ਸਾਰੀ ਰਿਪੋਰਟ ਸਖੀ ਸੈਂਟਰ ਦੇ ਵਿੱਚ ਉਹਦੇ ਨਾਲ ਜਾ ਕੇ ਉਹਨੂੰ ਕਰਾਈ, ਉਹਦਾ ਹੌਸਲਾ ਵਧਾਇਆ ਇੱਕ ਫੀਮੇਲ ਵੂਮਨ ਹੋਣ ਦੇ ਖਾਤਰ ਅਕੋਰਡਿੰਗ, ਠੀਕ ਹੈ। ਐਜ਼ ਅ ਐਡਵੋਕੇਟ ਮੈਂ ਆਪਣਾ ਪ੍ਰੋਫੈਸ਼ਨ ਵੀ ਨਾਲ ਸਿੱਧ ਕੀਤਾ ਕਿ ਹਾਂ ਵੀ ਉਹਨੂੰ ਜਾ ਕੇ ਉਹਦੀ ਸਾਰੀ ਕੰਪਲੇਂਟ ਕਰਵਾਤੀ। ਤੇ ਉਹ ਕੰਪਲੇਂਟ ਦੇ ਰੱਖਦੇ ਹੋਏ ਗੁਰਦੀਪ ਸਿੰਘ ਦੇ ਜਿਹੜੇ ਫਰੈਂਡਸ ਨੇ, ਜਸਕਰਨ, ਅਰਸ਼ਪ੍ਰੀਤ, ਹੋਰ ਕਿਹੜੇ ਨਾਮ ਸੀਗੇ ਆਪਣੇ? ਹਰਮਨ, ਇਹ ਤੇ ਹੋਰ ਵੀ ਸਾਰੇ ਨਾਮ ਜਿਹੜੇ ਸੀ ਪੁਲਿਸ ਨੂੰ ਦਿੱਤੇ ਆ। ਇਹ ਸਾਰੇ ਹਮ ਮਸ਼ਵਰਾ ਹੋ ਕੇ ਇਹਨਾਂ ਨੇ ਮੇਰੇ ਘਰ ਤੇ ਹਮਲਾ ਕੀਤਾ ਮੈਨੂੰ ਮਾਰਨ ਦੀ ਨੀਅਤ ਨਾਲ। ਮੇਰੇ ਘਰ ਦੇ ਅੰਦਰ ਵੜੇ ਇਹ, ਮੇਰੇ ਘਰ ਦੇ ਅੰਦਰ ਵੜ ਕੇ ਮੇਰੇ ਸੱਸ ਸਹੁਰੇ, ਮੇਰੇ ਘਰ ਵਾਲੇ ਨਾਲ ਇਹਨਾਂ ਨੇ ਮਾਰਪੀਟ ਕੀਤੀ। ਔਰ ਇਹਨਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ, ਡੰਡੇ ਤੇ ਹੋਰ ਵੀ ਕਈ ਹਥਿਆਰ ਸੀਗੇ ਮਾਰੂ, ਜਿਹਦੇ ਨਾਲ ਸਾਡੀ ਜਾਨ ਵੀ ਜਾ ਸਕਦੀ ਸੀਗੀ, ਠੀਕ ਹੈ। ਉਹਦੇ ਇਹ ਸਿਰਫ ਇਸੇ ਇੰਸੀਡੈਂਟ, ਇਹੀ ਰੰਜਿਸ਼ ਕਰਕੇ ਕਿ ਮੈਂ ਇੱਕ ਔਰਤ ਦੀ ਇੱਕ ਐਜ਼ ਐਡਵੋਕੇਟ ਆਪਣੇ ਪ੍ਰੋਫੈਸ਼ਨ ਦੇ ਅਕੋਰਡਿੰਗ ਉਹਦੀ ਮਦਦ ਕੀਤੀ, ਉਹਨੂੰ ਇਨਸਾਫ ਦਿਵਾਉਣ ਦੀ ਕੋਸ਼ਿਸ਼ ਕੀਤੀ, ਜਿਹਦੇ ਵਜੋਂ ਮੇਰੇ 'ਤੇ ਹੀ ਅਟੈਕ ਹੋ ਗਿਆ, ਉਹ ਜਿਹਦਾ ਕਿ ਮੈਨੂੰ ਹਜੇ ਤੱਕ ਕੋਈ ਉਹਦੇ 'ਤੇ ਕਾਰਵਾਈ ਨਜ਼ਰ ਹੁੰਦੀ ਨਜ਼ਰ ਨਹੀਂ ਆ ਰਹੀ, ਕਿਉਂਕਿ ਪੁਲਿਸ ਦੀ ਨੈਗਲੀਜੈਂਸੀ ਕਰਕੇ 457 ਦਾ ਉਹਨਾਂ ਨੇ FIR ਦਰਜ ਕਰਤੀ, ਠੀਕ ਹੈ। ਮੈਂ ਰੌਲਾ ਪਾਉਂਦੀ ਰਹੀ ਹਾਂ ਕਿ ਮੇਰੀ 458 ਬਣਦੀ ਆ, because ਮੇਰੇ ਘਰੇ ਕੋਈ ਚੋਰੀ ਨਹੀਂ ਹੋਈ, ਮੇਰੇ ਘਰੇ ਉਹਨਾਂ ਨੇ ਭੰਨ ਤੋੜ ਕੀਤੀ ਆ, ਮੇਰੇ ਨਾਲ ਸਾਡੇ ਘਰ ਦੇ ਵਿੱਚ ਵੜ ਕੇ ਮਾਰ ਕੁਟਾਈ ਕੀਤੀ ਵਿਦ ਹਥਿਆਰ ਦੇ, ਉਹ ਵੀ ਰਾਤ ਨੂੰ। ਤੇ ਉੱਥੇ ਦੇ ਪੁਲਿਸ ਵਾਲੇ ਇਹ ਕਹਿ ਰਹੇ ਕਿ ਹਾਂਜੀ ਜੀ, all the section is same.
ਬਸ ਕੋਈ ਵੱਡਾ ਫਰਕ ਨਹੀਂ ਹੈ।
ਇਹ ਸੇਮ ਨਹੀਂ, 458 ਰਾਤ ਨੂੰ ਸਾਡੇ ਆ ਕੇ ਕਰ ਰਹੇ ਹਮਲਾ, ਉਹ ਸੇਮ ਹੈ। 457, 452, ਇਹ ਸਾਰੀ ਸੇਮ ਸੈਕਸ਼ਨਸ ਨੇ, ਠੀਕ ਹੈ। ਉਹ ਤੋਂ ਬਾਅਦ ਹੁਣ ਅਸੀਂ ਜਾ ਕੇ ਉੱਥੇ ਜਾ ਕੇ ਜਿਹੜੇ ਸੰਦੀਪ ਕੌਰ ਦਾ ਮਾਮਲਾ, ਉਹਦੀ ਵੀ ਅਸੀਂ ਪੈਰਵੀ ਕਰ ਰਹੇ ਹਾਂ ਜਾ ਕੇ ਪੁਲਿਸ ਥਾਣੇ ਦੇ ਵਿੱਚ ਕਿ ਹਾਂਜੀ ਜੀ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇ, ਉਹਦੀ ਲੇਡੀ ਦੀ ਲੱਜਾ ਭੰਗ ਕੀਤੀ ਇਹਨਾਂ ਨੇ, ਬਟ ਕੋਈ ਕਾਰਵਾਈ ਨਹੀਂ। ਫਿਰ ਉਸ ਤੋਂ ਬਾਅਦ ਇਹ ਮੈਨੂੰ ਇੰਨਾ ਥ੍ਰੈਟ ਕਰ ਰਹੇ ਨੇ ਕਿ ਹਾਂਜੀ ਜੀ, ਜਦੋਂ ਅਸੀਂ ਰਸਤੇ 'ਚੋਂ ਲੰਘਦੇ ਹਾਂ, ਉੱਥੇ ਖੜ੍ਹ ਜਾਂਦੇ ਨੇ, ਗਾਲਾਂ ਕੱਢਦੇ ਨੇ, ਉੱਤੋਂ ਦੀ ਕਹਿੰਦੇ ਮੇਰਾ ਬੱਚਾ ਚੱਕ ਲੈਣਾ ਇਹਨਾਂ ਨੇ, ਮੇਰੇ ਘਰ ਵਾਲੇ ਨੂੰ ਮਾਰ ਦੇਣਗੇ, ਮੈਨੂੰ ਮਾਰ ਦੇਣਗੇ। ਬਟ ਉਹ ਵੀ ਮੈਂ ਪੁਲਿਸ ਵਾਲਿਆਂ ਨੂੰ ਦੱਸਦੀ, ਉਸ 'ਤੇ ਵੀ ਕੋਈ ਕਾਰਵਾਈ ਨਹੀਂ ਹੋਈ, ਠੀਕ ਹੈ। ਉਹਨਾਂ ਨੂੰ ਬੇਲ 'ਤੇ ਬੇਲ ਮਿਲੀ ਜਾ ਰਹੀ ਹੈ, ਬਟ ਕੋਈ ਵੀ ਉੱਤੇ ਐਕਸ਼ਨ ਮੂਵ ਨਹੀਂ ਹੋ ਰਿਹਾ। 458 ਦੇ ਵਿੱਚ 14 ਸਾਲ ਦੀ ਸਜ਼ਾ ਹੈ, ਕੋਈ ਨੋਟਿਸ ਨਹੀਂ, ਕੋਈ ਕੁਛ ਨਹੀਂ, ਬਟ ਪੁਲਿਸ ਉਹਦੇ ਵਿੱਚ ਕੋਈ ਅਰੈਸਟ ਨਹੀਂ ਪਾ ਰਹੀ ਉਹਨਾਂ ਦੇ, ਠੀਕ ਹੈ। ਬਾਕੀ ਆਪਣੇ ਜਸਕੀਰਤ ਕੌਰ ਜੀ ਵੀ ਤੁਹਾਨੂੰ ਦੱਸਾਂਗੇ।
ਮੇਰਾ ਨਾਮ ਜਸਕਿਰਤ ਕੌਰ ਆ, ਮੈਂ ਬੀਇੰਗ ਐਨ ਐਡਵੋਕੇਟ ਇੱਥੇ ਡਿਸਟ੍ਰਿਕਟ ਕੋਰਟ ਲੁਧਿਆਣਾ ਦੇ ਵਿੱਚ ਪ੍ਰੈਕਟਿਸ ਕਰ ਰਹੀ ਹਾਂ ਟਾਈਮ 'ਤੇ ਜੀ।
ਮੈਮ, ਜੇ ਪਿਛਲੇ ਦਿਨਾਂ ਵਿੱਚ ਇੱਕ ਤੁਹਾਡੇ ਇਆਲੀ ਕਲਾਂ ਦੇ ਵਿੱਚ ਜਿਹੜਾ ਕਿ ਇੱਕ ਝਗੜਾ ਇੱਕ ਜਿਹੜਾ ਤੁਹਾਡੇ ਕਲਾਇੰਟ ਦੀ ਕਾਰ ਨਾਲ ਜਿਹੜਾ ਤੁਹਾਡੇ ਨਾਲ ਹੋਇਆ, ਉਹ ਕੀ ਕਾਰਨ ਹੋਇਆ?
ਸਰ, ਕਾਰਨ ਇਹ ਹੋਇਆ ਸੀਗਾ ਕਿ ਉਹ ਲੇਡੀ ਐਜ਼ ਅ ਕਲਾਇੰਟ ਮੇਰੇ ਕੋਲ ਆਈ ਸੀਗੀ। ਜੋ ਜੋ ਉਹਦੇ ਨਾਲ ਹੋਇਆ, ਜਿਵੇਂ ਗੁਰਦੀਪ ਸਿੰਘ ਜਿਹੜਾ ਅਕਿਊਜ਼ਡ ਹੈ, ਉਹਦੇ ਘਰੇ ਰਾਤ ਨੂੰ ਵੜਿਆ, ਬਹਾਨਾ ਲਾ ਕੇ ਕਿ ਤੇਰਾ ਘਰ ਵਾਲਾ ਘਰੇ ਆ। ਉਹਨੇ ਕਿਹਾ ਕਿ ਨਹੀਂ, ਹਾਲੇ ਘਰੇ ਨਹੀਂ ਆ। ਉਹ ਵੈਸੇ ਬਸ ਇੰਨਾ ਉਹਨੂੰ ਪਤਾ ਲੱਗਿਆ ਕਿ ਉਹਦਾ ਘਰ ਵਾਲਾ ਘਰੇ ਨਹੀਂ, ਉਹਦੇ ਅੰਦਰ ਵੜਿਆ, ਉਹਦੇ ਨਾਲ ਛੇੜਛਾੜ ਕੀਤੀ, ਚੁੰਨੀ ਵਗੈਰਾ ਲਾਹੀ, ਉਹਨੂੰ ਧੱਕੇ ਧੁੱਕੇ ਮਾਰੇ, ਉਹਨੂੰ ਰੂਮ ਦੇ ਵਿੱਚ ਤੱਕ ਲੈ ਗਿਆ, ਹੈ ਨਾ। ਉਸ ਤੋਂ ਬਾਅਦ ਉਹਨਾਂ ਨੇ ਜਦੋਂ ਦੇਖਿਆ ਕਿ ਉਹ ਕਦੀ ਹੁਣ ਲੋਕੀ ਇਕੱਠੇ ਹੋ ਜਾਣਗੇ, ਰੌਲਾ ਪਾਉਣ ਲੱਗੀ ਆ, ਉਸੇ ਟਾਈਮ ਗੁਰਦੀਪ ਉੱਥੋਂ ਭੱਜ ਗਿਆ। ਉਹ ਲੇਡੀ ਨੇ ਉਹਦੇ ਫੈਮਿਲੀ 'ਚ ਵੀ ਦੱਸਿਆ ਕਿ ਭਾਈ ਇਹਨੇ ਆਹ ਚੀਜ਼ ਕੀਤੀ ਆ। ਉਹ ਬੰਦੇ ਦੀ ਫੈਮਿਲੀ ਵੀ ਗਾਹਾਂ ਉਹਨੂੰ ਗਾਲਾਂ ਕੱਢ ਰਹੀ ਆ, ਚੁੱਪ ਕਰ ਜਾਓ, ਨਹੀਂ ਤੁਹਾਨੂੰ ਮਾਰ ਦਾਂਗੇ, ਤੁਹਾਨੂੰ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਜੇ ਤੁਹਾਨੂੰ ਮਾਰਤਾ ਨਾ, ਕਦੇ ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਅਸੀਂ ਮਾਰਿਆ।
ਮੈਮ, ਇਹ ਕਿਹਨਾਂ ਨੇ ਕਹੀ ਸੀ ਗੱਲ?
ਇਹ ਜਿਹੜਾ ਗੁਰਦੀਪ ਸਿੰਘ ਆ ਨਾ, ਉਹਦੀ ਵਾਈਫ, ਉਹਦੀ ਮਦਰ ਅਤੇ ਐਂਡ ਉਹਦਾ ਬੇਟਾ ਹੈ ਅਰਸ਼ਪ੍ਰੀਤ ਸਿੰਘ। ਹਾਂਜੀ।
ਇਹ ਕਿੰਨੀ ਤਰੀਕ ਦੀ ਗੱਲ ਹੈ?
ਇਹ ਸਰ ਉਹਨਾਂ ਨਾਲ ਜਿਹੜੀ ਇਹ ਦੁਰਘਟਨਾ ਹੋਈ ਸੀ, ਇਹ ਹੋਈ ਆ 13 ਤਰੀਕ ਰਾਤ ਨੂੰ, 13 ਫਰਵਰੀ ਨੂੰ। ਉਹ ਉਹਨਾਂ ਨੇ 14 ਤਰੀਕ ਉਹਨਾਂ ਦੇ ਘਰੇ ਦੱਸਿਆ, 13 ਤਰੀਕ ਨੂੰ ਥੋੜ੍ਹਾ ਦੱਸਿਆ ਉਹਨਾਂ ਨੇ, ਰਾਤ ਨੂੰ ਗਾਲਾਂ ਗੂਲਾਂ ਕੱਢੀਆਂ ਹੋਣਾ ਅਤੇ ਆਪਸ 'ਚ ਉਹਨਾਂ ਦੀ ਬਹਿਸ ਬਾਣੀ ਹੋਈ ਹੋਣੀ। 14 ਤਰੀਕ ਨੂੰ ਉਹਨਾਂ ਨੇ ਫੇਰ ਦੱਸਿਆ। 15 ਤਰੀਕ ਨੂੰ ਉਹਨਾਂ ਨੇ ਜਦੋਂ 14 ਤਰੀਕ ਨੂੰ ਸ਼ਾਮ ਨੂੰ ਜਾਂ 15 ਨੂੰ ਕੰਪਲੇਂਟ ਕੀਤੀ, 16 ਤੱਕ ਕੋਈ ਕਾਰਵਾਈ ਨਹੀਂ ਹੋਈ ਪੁਲਿਸ ਵੱਲੋਂ। ਪੁਲਿਸ ਵੱਲੋਂ ਕੋਈ ਕਾਰਵਾਈ ਨਾ ਹੋਣ 'ਤੇ ਉਹ ਮੇਰੇ ਕੋਲ ਆਏ। 17 ਤਰੀਕ ਨੂੰ ਅਸੀਂ ਉਹਨਾਂ ਨੂੰ ਸਖੀ ਸੈਂਟਰ ਲੈ ਕੇ ਗਏ, one stop Sakhi centre civil hospital ਜਿਹੜਾ ਬਣਿਆ ਹੋਇਆ, ਉੱਥੇ ਅਸੀਂ ਕੰਪਲੇਂਟ ਲਿਖਵਾਈ।
ਕੰਪਲੇਂਟ ਲਿਖਵਾਉਣ ਤੋਂ ਬਾਅਦ ਜਦੋਂ 17 ਤਰੀਕ ਨੂੰ ਅਸੀਂ ਘਰੇ ਆਏ ਤਾਂ ਉਹਨਾਂ ਦਾ ਨਾ ਆਧਾਰ ਕਾਰਡ ਉੱਥੇ ਚਾਹੀਦਾ ਸੀਗਾ। ਮੇਰੇ ਹਸਬੈਂਡ ਉਹਨਾਂ ਦੇ ਘਰੋਂ ਆਧਾਰ ਕਾਰਡ ਫੜਨ ਚਲੇ ਗਏ, ਕਲਾਇੰਟ ਦੇ ਘਰੋਂ, ਅਤੇ ਜਿਹੜਾ ਗੁਰਦੀਪ ਸਿੰਘ ਸੀਗਾ, ਉਹਦੀ ਮਦਰ, ਉਹਦਾ ਬੇਟਾ, ਉਹਨਾਂ ਨੇ ਦੇਖ ਲਿਆ ਸੀਗਾ ਕਿ ਇਹ ਇਹਨਾਂ ਦੀ ਪੈਰਵਾਈ ਕਰ ਰਹੇ ਨੇ, ਕਿਉਂਕਿ ਜਿੱਥੇ ਤੱਕ ਉਹਨਾਂ ਨੂੰ ਸੀਗਾ ਕਿ ਅਸੀਂ ਇਹ ਬੰਦੇ ਨੂੰ ਟਿਕਾ ਲਾਂਗੇ, ਸ਼ਾਇਦ ਪੈਸੇ ਦਾ ਲਾਲਚ ਦੇ ਕੇ ਅਸੀਂ ਇਹਨਾਂ ਨਾਲ ਰਾਜ਼ੀਨਾਮਾ ਕਰ ਲਾਂਗੇ। ਬਟ ਉਹ ਲੇਡੀ ਦਾ ਸੀਗਾ ਕਿ ਮੈਂ ਇਹਨਾਂ ਦੇ ਖਿਲਾਫ ਪਰਚਾ ਹੀ ਕਰਨਾ ਜਾਂ ਮੈਂ ਇਹਨਾਂ ਦੇ ਖਿਲਾਫ ਕੋਈ ਸਖਤ ਕਦਮ ਚੱਕਣਾ ਆ, ਕਿਉਂਕਿ ਕੱਲ੍ਹ ਨੂੰ ਅੱਜ ਉਹ ਘਰੇ ਵੜ ਕੇ ਉਹਨੇ ਸਿਰਫ ਇੰਨਾ ਇੰਨਾ ਕੁਛ ਕਰਤਾ, ਕੱਲ੍ਹ ਨੂੰ ਕੁਛ ਹੋਰ ਵੀ ਗਲਤ ਕਰ ਸਕਦਾ। ਠੀਕ ਆ, ਉਹ ਲੇਡੀ ਨਹੀਂ ਮੰਨੀ ਰਾਜ਼ੀਨਾਮੇ ਲਈ। ਤਾਂ ਉਹਨਾਂ ਨੇ ਜਦੋਂ ਦੇਖਿਆ ਵੀ ਨਹੀਂ, ਹੁਣ ਇਹ ਪੁਲਿਸ ਸਟੇਸ਼ਨ ਚਲੇ ਗਿਆ, ਸਾਡੇ 'ਤੇ ਕਾਰਵਾਈ ਹੁੰਦੀ ਦਿਖ ਰਹੀ ਹੈ, ਤਾਂ ਫਿਰ ਉਹਨਾਂ ਨੇ ਕੀ ਕੀਤਾ, ਸਾਡੇ ਆਲੇ ਦੁਆਲੇ ਸਾਨੂੰ ਧਮਕਾਉਣਾ ਸ਼ੁਰੂ ਕਰਤਾ, ਸਾਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ। ਠੀਕ ਹੈ, ਸ਼ਾਮ ਨੂੰ ਉਹਨਾਂ ਨੇ ਕਰੀਬ 7:15 ਵਜੇ ਦੇ ਕਰੀਬ ਉਹ ਸਾਡੇ ਘਰੇ ਵਿਦ ਵੈਪਨਸ ਲੈ ਕੇ ਆ ਗਏ, ਜਿਹੜੀ ਕਿ ਮੈਂ ਫੁਟੇਜ ਤੁਹਾਨੂੰ ਪ੍ਰੋਵਾਈਡ ਕਰ ਦੂੰਗੀ। ਸਾਰੀ ਫੁਟੇਜ ਸਾਡੇ ਕੋਲ ਹੈਗੀ ਆ। ਫੁਟੇਜ ਅਸੀਂ ਪੁਲਿਸ ਵਾਲਿਆਂ ਨੂੰ ਵੀ ਦਿੱਤੀ ਹੋਈ ਆ, ਇੱਥੇ ਜੁਡੀਸ਼ਰੀ, ਇੱਥੇ ਕੋਰਟ ਦੇ ਵਿੱਚ ਵੀ ਸਬਮਿਟ ਕੀਤੀ ਗਈ ਆ, ਵਿਦ ਪ੍ਰੂਫ ਸਾਰਾ ਕੁਝ ਸਾਡੇ ਕੋਲ ਹੈਗਾ ਆ। ਜਦੋਂ ਉਹ ਵੈਪਨਸ ਲੈ ਕੇ ਸਾਡੇ ਘਰੇ ਆਏ ਆ, ਐਂਟਰ ਕਰਦੇ ਪਏ ਨੇ, ਜਿਨ੍ਹਾਂ ਦੇ ਬਾਏ ਨੇਮ ਮੈਂ FIR ਦੇ ਵਿੱਚ ਨਾਮ ਦਿੱਤੇ ਹੋਏ ਨੇ, ਜਦੋਂ ਐਂਟਰ ਕਰਿਆ ਘਰ ਦੇ ਵਿੱਚ ਤਾਂ ਮੇਰੇ ਹਸਬੈਂਡ ਮੂਹਰੇ ਹੋਏ, ਮਤਲਬ ਮੈਨੂੰ ਬਚਾਉਣ ਦੇ ਕਰਕੇ ਮੇਰੇ ਹਸਬੈਂਡ, ਮੇਰੇ ਫਾਦਰ ਇਨ ਲਾਅ ਮੂਹਰੇ ਹੋਏ। ਮੇਰੇ ਹਸਬੈਂਡ ਦੇ ਸੱਟਾਂ ਲੱਗੀਆਂ, ਸਿਰ 'ਚ ਲੱਗੀਆਂ, ਢੂਹੀ 'ਤੇ ਕਾਫੀ ਸੱਟਾਂ ਲੱਗੀਆਂ। ਸਾਨੂੰ ਕੁਛ ਵੀ ਮਤਲਬ ਪਤਾ ਨਹੀਂ ਸੀ ਲੱਗ ਰਿਹਾ ਕੀ ਕਰੀਏ। ਅਸੀਂ ਫਟਾਫਟ ਮੈਂ ਆਪਣੇ ਹਸਬੈਂਡ ਨੂੰ ਚੱਕਿਆ, ਮੇਰੇ ਚਾਚਾ ਜੀ ਨੇ, ਫਾਦਰ ਇਨ ਲਾਅ ਨੇ, ਅਸੀਂ ਉਹਨਾਂ ਨੂੰ ਹੋਸਪਿਟਲ ਲੈ ਕੇ ਗਏ। ਜੋ ਵੀ ਸਹੂਲਤ ਸੀ ਫਸਟ ਏਡ ਉਹ ਦਿੱਤੀ ਉਹਨਾਂ ਨੂੰ, ਕਰਵਾਈ ਗਈ ਉਹਨਾਂ ਦੇ। ਦੂਸਰੇ ਦਿਨ ਸਾਨੂੰ ਕਹਿੰਦੇ ਕਿ ਪੁਲਿਸ ਵਾਲਿਆਂ ਨੂੰ ਕਿਹਾ ਕਿ ਅਸੀਂ ਤੁਹਾਡਾ ਬਿਆਨ ਲਵਾਂਗੇ। ਠੀਕ ਆ, ਬਿਆਨ ਜੀ ਦੀ ਕੰਡੀਸ਼ਨ ਇੱਦਾਂ ਦੀ ਨਹੀਂ ਸੀਗੀ ਕਿ ਉਹਨਾਂ ਨੂੰ ਹੋਸਪਿਟਲ ਲੈ ਕੇ ਜਾ ਸਕੀਏ। ਠੀਕ ਆ, ਸਾਨੂੰ ਸੀਗਾ, ਕਹਿੰਦੇ ਤੁਹਾਨੂੰ ਤੁਹਾਡੇ ਕੋਲ ਘਰੇ ਆਵਾਂਗੇ, ਅਸੀਂ ਤੁਹਾਡਾ ਬਿਆਨ ਲਵਾਂਗੇ। ਅਸੀਂ ਕਿਹਾ ਓਕੇ। ਤਾਂ ਮਤਲਬ 18 ਤਰੀਕ ਨਿਕਲੀ, 19 ਤਰੀਕ ਨੂੰ ਜਦੋਂ ਅਕਿਊਜ਼ ਨੂੰ ਸਾਰਿਆਂ ਨੂੰ ਪਤਾ ਸੀ ਅਸੀਂ ਕੰਮ 'ਤੇ ਜਾਣਾ, ਕੰਮ 'ਤੇ ਜਾਣਾ ਸਾਡਾ ਟਾਈਮ ਸੀਗਾ, ਬਟ ਉਹਨਾਂ ਨੇ ਕੀ ਕੀਤਾ, ਸਾਡੇ ਘਰ ਪਿੰਡੋਂ ਬਾਹਰ ਤਿੰਨ ਰਸਤੇ ਨਿਕਲਦੇ ਨੇ, ਹਰੇਕ ਰਸਤੇ 'ਤੇ ਘੱਟੋ ਘੱਟ ਨਹੀਂ ਤਾਂ 10-10 ਜਾਣੇ ਇਹ ਝੁੰਡ ਬਣਾ ਕੇ ਖੜ੍ਹੇ ਸੀਗੇ ਵਿਦ ਵੈਪਨਸ। ਉਸੇ ਹਿਸਾਬ ਨਾਲ ਮੋਰਨਿੰਗ ਦਾ ਟਾਈਮ, ਤੁਸੀਂ ਇਹ ਸੋਚੋ ਵੀ ਅਸੀਂ ਕਿਸ ਪਿੰਡ 'ਚ ਕਿਸ ਹਾਲਾਤ 'ਚ ਰਹਿ ਰਹੇ ਹਾਂ ਕਿ ਜਿਸ ਟਾਈਮ 'ਤੇ 9 ਵਜੇ ਦੇ ਕਰੀਬ ਟਾਈਮ ਵੀ ਹੋਵੇ ਅਤੇ ਉੱਥੇ ਝੁੰਡ ਬਣਾ ਕੇ ਲੋਕ ਖੜ੍ਹੇ ਹੋਣ ਵਿਦ ਹਥਿਆਰ ਜਾਂ ਉਹਨਾਂ ਕੋਲ ਕਿਰਪਾਨਾਂ ਸੋਟੀਆਂ ਹੋਣ, ਤਾਂ ਸੋਚੋ ਉਸ ਪਿੰਡ ਦਾ ਮਾਹੌਲ ਕੀ ਹੋਊਗਾ ਜਿੱਥੋਂ ਅਸੀਂ ਲੰਘ ਰਹੇ ਹਾਂ। ਅਸੀਂ ਅੱਜ ਵੀ ਕੰਮ 'ਤੇ ਆ ਰਹੇ ਹਾਂ, ਇਹੀ ਥ੍ਰੈਟ ਦੇ ਨਾਲ ਆ ਰਹੇ ਹਾਂ ਕਿ ਅਸੀਂ ਘਰੋਂ ਕਿਵੇਂ ਨਿਕਲਣਾ ਅਤੇ ਵਾਪਸ ਕਿਵੇਂ ਜਾਣਾ। ਹੁਣ ਉਹ ਰੋਕਦੇ ਨੇ ਸਾਨੂੰ, ਸਟੋਪ ਕਰਦੇ ਨੇ, ਪਰ ਰੋਕਦੇ ਉੱਥੇ ਨੇ ਜਿੱਥੇ ਕੈਮਰਾ ਨਹੀਂ ਹੈਗਾ। ਸਾਡੇ ਕੋਲ ਕੋਈ ਪ੍ਰੂਫ ਨਹੀਂ ਆ, ਇੱਥੇ ਜੱਜ ਕਹਿ ਦਿੰਦੇ।
ਯਾਨੀ ਹੁਣ ਵੀ ਤੁਹਾਡੇ ਨਾਲ ਰੋਕਣ ਦੀ ਕੋਸ਼ਿਸ਼ ਕਰਦੇ ਆ?
ਰੋਕਦੇ ਨੇ ਸਰ, ਸਾਨੂੰ ਰੋਕਦੇ ਨੇ, ਸਾਨੂੰ ਸਟੋਪ ਕਰ ਥ੍ਰੈਟ ਕਰ ਰਹੇ ਨੇ।
ਥ੍ਰੈਟ ਕਰ ਰਹੇ ਨੇ ਹਜੇ ਵੀ,
ਮੇਰਾ ਨਾਮ ਲੈ ਕੇ ਮੀਡੀਆ ਦੇ ਵਿੱਚ ਇਹੀ ਗੱਲਾਂ ਕਹਿ ਰਹੇ ਨੇ ਕਿ ਹਾਂਜੀ ਤੇ ਰਹਿੰਦੀ ਸਾਰਾ ਸਾਰਾ ਦਿਨ ਪੁਲਿਸ ਵਾਲਿਆਂ ਨਾਲ। ਠੀਕ ਹੈ, ਮੈਨੂੰ ਇੰਨਾ ਮੇਰੀ ਡਿਗਨਿਟੀ ਹਰਟ ਕਰ ਰਹੇ ਨੇ ਉਹ,
ਲੇਕਿਨ ਤੁਹਾਡਾ ਯਾਨੀ ਕਿ ਤੁਹਾਡੇ ਇਲਜ਼ਾਮ ਲਗਾਇਆ ਜਾ ਰਿਹਾ ਵੀ ਕਿ ਇਹਨਾਂ ਦਾ ਪੁਲਿਸ ਵਾਲਿਆਂ ਨਾਲ ਕੋਈ।
ਮੇਰੇ 'ਤੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਂਜੀ ਸਰ, ਮੇਰੇ 'ਤੇ ਗੰਦੇ ਇਲਜ਼ਾਮ ਲਗਾਏ ਜਾ ਰਹੇ ਨੇ। ਇਹਨਾਂ ਤੋਂ ਹੋਰ ਮੈਂ ਕੀ ਕਹਿ ਸਕਦੀ ਹਾਂ ਕਿ ਲਾਈਕ ਮੇਰੀ ਇੱਕ ਤਾਂ ਡਿਗਨਿਟੀ ਖਰਾਬ, ਪ੍ਰੈਸ਼ਰ ਕਰ ਰਹੇ ਨੇ ਮੈਨੂੰ।
ਪ੍ਰੈਸ਼ਰ ਕਰ ਰਹੇ ਨੇ।
ਫੈਸਲਾ ਕਰਨ ਲਈ?
ਹਾਂ, ਫੈਸਲਾ ਕਰਨ ਲਈ।
ਫੈਸਲਾ ਕਰਨੇ ਲਈ ਕਿਸੇ
ਸਰ, ਸਾਡੇ ਘਰੇ ਬਹੁਤ ਜਣਿਆਂ ਨੂੰ ਭੇਜ ਦਿੰਦੇ ਨੇ ਇਹ।
ਕੀ ਇੱਥੇ ਪੁਲਿਸ ਪ੍ਰਸ਼ਾਸਨ ਵੀ ਤੁਹਾਡੇ ਨਾਲ ਕੋਈ ਕਰ ਰਿਹਾ, ਪੁਲਿਸ ਵੱਲੋਂ ਵੀ ਕੀਤਾ ਜਾ ਰਿਹਾ?
ਸਰ, ਪੁਲਿਸ ਤਾਂ ਦੇਖੋ ਜੋ ਉਹਨਾਂ ਦੀ ਬਣਦੀ ਕਾਰਵਾਈ ਉਹ ਕਰ ਰਹੇ ਨੇ, ਬਟ ਮੈਨੂੰ
ਨਹੀਂ, ਪੁਲਿਸ ਵੱਲੋਂ ਤੁਹਾਨੂੰ ਤਾਂ ਨਹੀਂ ਕੋਈ ਕਿਹਾ ਜਾ ਰਿਹਾ ਵੀ ਮੰਗ ਕਰੋ?
ਨਹੀਂ ਸਰ, ਉਸ ਹਿਸਾਬ ਨਾਲ ਸਾਨੂੰ ਪੁਲਿਸ ਨੇ ਕਦੇ ਕਿਹਾ ਨਹੀਂ ਹੈਗਾ, ਪ੍ਰੈਸ਼ਰਾਈਜ਼ ਨਹੀਂ ਕਰਿਆ। ਬਟ ਹਾਂ, ਕਿਤੇ ਨਾ ਕਿਤੇ ਮੈਨੂੰ ਲੱਗਦਾ ਕਿ ਜਦੋਂ ਦੀ 458 ਦਾ ਵਾਧਾ ਹੋਇਆ ਸੀ, ਠੀਕ ਹੈ, ਇਹ ਵਾਧਾ 18 ਤਰੀਕ ਦਾ ਹੋਇਆ ਹੋਇਆ ਵਾ, 18/4 ਦਾ, ਅੱਜ ਹੋ ਗਈ 3/5, ਠੀਕ ਹੈ, 3/5 ਹੋਣ ਤੋਂ ਇੰਨੇ ਦਿਨਾਂ ਦਾ ਗੈਪ ਕਿਸ ਕਿਸ ਦੀ ਵੇਟ ਕਰ ਰਹੀ ਸੀ ਪੁਲਿਸ?
ਅਰੈਸਟ ਹੀ ਨਹੀਂ ਕਰ ਰਹੇ,
ਅਰੈਸਟ ਹੀ ਨਹੀਂ ਪੈ ਰਹੀ ਕਿਸ ਚੀਜ਼ ਦੀ ਬੇਸ?
ਕਿਹੜਾ ਥਾਣਾ ਕਿਹੜਾ ਪੈਂਦਾ ਮੈਡਮ?
ਸਾਨੂੰ ਥਾਣਾ ਪੈ ਰਿਹਾ ਸਰਾਭਾ ਨਗਰ।
ਸਾਬਣ।
ਹਾਂਜੀ।
ਯਾਨੀ ਐਸਐਚਓ ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ?
ਇੱਕ ਵੀ ਪਰਸਨ ਦੀ ਅਰੈਸਟ ਨਹੀਂ ਪੈ ਰਹੀ, ਉਹ ਖੁੱਲ੍ਹੇਆਮ ਘੁੰਮ ਰਹੇ।
SHO ਸਾਹਿਬ ਨੇ ਕੋਈ ਕਾਰਵਾਈ ਨਹੀਂ ਕੀਤੀ। ਇੱਕ IOC Subhash,
ਕਿਹੜਾ ਆਈਓ ਕਿਹੜਾ ਸੀ ਇਹਨਾਂ ਦਾ?
Subhash
ASI Subhash Raj.
Subhash, ਸੁਭਾਸ਼ ਦੇ ਚੌਂਕੀ ਇੰਚਾਰਜ।
ਹਾਂਜੀ ਹਾਂਜੀ। ਨਹੀਂ, ਚੌਂਕੀ ਇੰਚਾਰਜ ਨਹੀਂ ਹੈਗੇ ਉਹ, ਚੌਂਕੀ ਇੰਚਾਰਜ ਹੈਗੇ ਹੇਮਰਾਜ ਸਿੰਘ ਚੀਮਾ।
ਇਨਵੈਸਟੀਗੇਸ਼ਨ ਆਫੀਸਰ,
ਯਾਨੀ ਸੁਭਾਸ਼ ਜੀ ਤੁਹਾਡਾ ਇਹ ਕੇਸ ਡੀਲ ਕਰ ਰਹੇ, ਯਾਨੀ ਉਹਨਾਂ ਵੱਲੋਂ ਕੋਈ ਤੁਹਾਨੂੰ ਰਿਪਲਾਈ ਨਹੀਂ ਮਿਲਿਆ ਕੋਈ ਉਹਨਾਂ ਕੀਤਾ ਨਹੀਂ?
ਹਾਂਜੀ, ਇਹ ਸੁਭਾਸ਼ ਕੇਸ ਲੀਡ ਕਰ ਰਹੇ।
ਪੁਲਿਸ ਵੱਲੋਂ ਅਰੈਸਟ ਹੀ ਨਹੀਂ ਕਰ ਰਹੇ ਹੈਗੇ। 14 ਸਾਲ ਦੀ ਸਜ਼ਾ ਵਾ, 458 ਆਈ ਕੋਈ ਹੈ ਹੀ ਨਹੀਂ ਉਹਨਾਂ ਦਾ ਧਿਆਨ ਕਿ ਹਾਂ ਵੀ ਉਹਨਾਂ ਨੂੰ ਅਰੈਸਟ ਕੀਤਾ ਜਾਵੇ। ਇੱਕ ਵੀ ਅਕਿਊਜ਼ ਦੀ ਅਰੈਸਟ ਨਹੀਂ ਕੀਤੀ ਗਈ ਹੈਗੀ। ਪੂਰੇ ਪਿੰਡ ਦੇ ਵਿੱਚ ਉਹ ਹੁੱਲੜਬਾਜੀ ਕਰ ਰਹੇ ਆ, ਕਰ ਲਓ ਜੋ ਕਰਨਾ, ਸਾਡਾ ਅੱਜ ਤਾਂ ਬੇਲ ਮਿਲ ਗਈ ਸਾਨੂੰ 457 ਤੋਂ, ਹੁਣ 458 ਦਾ ਵਾਧਾ ਹੋ ਗਿਆ, ਸਾਨੂੰ ਜਿਹੜੀਆਂ ਬੇਲਾਂ ਮਿਲ ਰਹੀਆਂ ਨੇ ਉਹ ਸਾਨੂੰ ਗਾਂਹ ਵੀ ਮਿਲ ਹੀ ਜਾਣਗੀਆਂ, ਸਾਡਾ ਕਰ ਲਓ ਜੋ ਕਰਨਾ।
ਸਰ, ਉਹ ਕਹਿੰਦੇ ਵੀ ਤੁਸੀਂ ਕਰ ਕੀ ਲਿਆ? ਜੇ ਹੁਣ ਅਸੀਂ ਇਸ ਟਾਈਮ 'ਤੇ ਉਹਨਾਂ ਨੂੰ ਸਟੋਪ ਕਰ ਦਿੰਦੇ, ਅਸੀਂ ਵੀਡੀਓ ਬਣਾਉਂਦੇ ਹਾਂ, ਅਗਲਾ ਪਿੱਛੇ ਰੁਕ ਜਾਂਦਾ। ਦੱਸੋ ਅਸੀਂ ਕਿਸ ਹਿਸਾਬ ਨਾਲ ਹੁਣ ਪ੍ਰੂਫ ਕਰ ਦਈਏ ਇਹਨਾਂ ਨੂੰ?
ਜਿਹੜੇ ਤੁਹਾਡੇ ਕਲਾਇੰਟ ਹੈਗੇ ਆ, ਕੀ ਕਲਾਇੰਟ ਦੇ ਉੱਤੇ ਵੀ ਹੈ ਨਾ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਪ੍ਰੈਸ਼ਰ ਪਾ ਰਹੇ ਨੇ ਉਹਨਾਂ ਦੇ,
ਪੂਰਾ ਪ੍ਰੈਸ਼ਰ ਪੈ ਰਿਹਾ,
ਤੁਹਾਨੂੰ ਵੀ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ?
ਉਹਨਾਂ ਨੂੰ, ਉਹਨਾਂ 'ਤੇ ਤਾਂ ਸਗੋਂ ਤੇ ਜ਼ਿਆਦਾ ਪ੍ਰੈਸ਼ਰ ਪਾ ਰਹੇ ਨੇ। ਕਿਉਂ? ਕਿਉਂਕਿ ਉਹਨਾਂ ਦੇ ਬੱਚੇ ਛੋਟੇ ਨੇ।
ਜਿਵੇਂ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਰੋਡ 'ਤੇ ਖੜ੍ਹ ਕੇ ਪਰੇਸ਼ਾਨ ਕੀਤਾ ਜਾਂਦਾ ਹੈ, ਚਾਰ ਪੰਜ ਮੁੰਡੇ ਖੜ੍ਹੇ ਹੁੰਦੇ ਹੈਗੇ, ਕਿ ਉਹਨਾਂ ਦੇ ਘਰ ਦੇ ਬਾਹਰ ਵੀ ਇੱਦਾਂ ਹੀ ਖੜ੍ਹੇ ਹੁੰਦੇ ਆ?
ਉਹਨਾਂ ਦੇ ਘਰ ਦੇ ਬਾਹਰ ਤਾਂ ਇਕੱਠ ਕਰਕੇ ਬਹਿੰਦੇ ਨੇ। ਸਾਡੇ ਕੋਲ ਤਾਂ ਚਲੋ ਚਾਰ ਪੰਜ ਜਾਣੇ ਮੁੰਡਿਆਂ ਦੇ, ਉਹਨਾਂ ਦੇ ਘਰੇ ਤਾਂ 15-15 ਜਾਣੇ ਖੜ੍ਹ ਜਾਂਦੇ ਨੇ ਬਾਹਰ।
ਨਿਕਲਣਾ ਮੁਸ਼ਕਿਲ ਕੀਤਾ ਹੋਇਆ ਲੇਡੀ ਦਾ, ਉਹ ਪੁਲਿਸ ਸਟੇਸ਼ਨ ਵੀ ਨਹੀਂ
ਕੀ ਕਹਿੰਦੇ ਕੀ ਨੇ ਮੈਡਮ?
ਸਰ,
ਜਾ ਰਹੀ ਹੈਗੀ ਕਿ ਆਪਣੀ ਕਾਰਵਾਈ ਕਰਾਵੇ ਕੰਪਲੇਂਟ ਦੀ।
ਉਹਨਾਂ ਨੂੰ ਤਾਂ ਮਤਲਬ ਪਹਿਲਾਂ ਤਾਂ ਰੌਲਾ ਪਾਉਂਦੇ ਨੇ, ਥਾਪੀਆਂ ਮਾਰਦੇ ਨੇ, ਜੋ ਕਿ ਪਿੰਡਾਂ 'ਚ ਮਤਲਬ ਮੰਨਿਆ ਜਾਂਦਾ ਕਿ ਦਲੇਰੀ ਹੈ ਨਾ ਵੀ ਦਿਖਾਉਂਦੇ ਨੇ, ਮੁੱਛਾਂ ਚਾੜ੍ਹਦੇ ਨੇ, ਉਹਨਾਂ ਨੂੰ ਮਤਲਬ ਹੁੱਲੜਬਾਜ਼ੀ ਕਰਦੇ ਨੇ ਪੂਰੇ ਤਰੀਕੇ ਨਾਲ।
ਆਪਣਾ ਦਿਖਾਉਂਦੇ ਨੇ, ਹੁੱਲੜਬਾਜੀ ਕਰਦੇ ਨੇ, ਹੁੱਲੜਬਾਜੀ,
ਅਤੇ ਉਸ ਤੋਂ ਬਾਅਦ ਉਹਨਾਂ ਨੂੰ ਸ਼ੋਅ ਕਰ ਰਹੇ ਤੁਸੀਂ ਕਰ ਕੀ ਲਿਆ,
ਯਾਨੀ ਮੰਨ
ਟੌਂਚਬਾਜੀ।
ਟੌਂਚਬਾਜ਼ੀ।
ਲਾਸਟ ਤੁਸੀਂ ਕੀ ਪੁਲਿਸ ਪ੍ਰਸ਼ਾਸਨ ਤੋਂ ਚਾਹੁੰਦੇ ਹੋ?
ਅਸੀਂ ਇਹੀ ਚਾਹੁੰਦੇ ਕਿ ਉਹਨਾਂ ਦੀ ਅਰੈਸਟ ਕੀਤੀ ਜਾਵੇ, ਸਮਾਜ ਦੇ ਵਿੱਚ ਰਹਿਣ ਦੇ ਲਾਇਕ ਨਹੀਂ ਹੈਗੇ ਉਹ, ਕ੍ਰਿਮੀਨਲ ਪਰਸਨਸ ਨੇ ਉਹ, ਠੀਕ ਹੈ।
ਸਰ ਦੇਖੋ, ਉਹਨਾਂ ਦੇ ਬਹੁਤ ਸਾਰੇ ਪਹਿਲਾਂ ਵੀ ਰਾਜ਼ੀਨਾਮੇ ਹੋ ਚੁੱਕੇ ਆ।
ਔਰ ਪਿੰਡ ਦੇ ਵਿੱਚ ਬਹੁਤ ਸਾਰੇ ਉਹਨਾਂ ਨੇ ਕੀ ਕਰਦੇ, ਉਹਨਾਂ ਦਾ ਇਹੀ ਕੰਮ ਆ, ਮਾਰ ਲਿਆ, ਕੁੱਟ ਲਿਆ, 10-20 ਹਜ਼ਾਰ ਦੇ ਕੇ ਰਾਜ਼ੀਨਾਮਾ ਕਰ ਲਿਆ, ਆਪਣੀ ਗੁੰਡਾਗਰਦੀ ਪੂਰੀ ਦਿਖਾ ਰਹੇ ਆ। ਇਆਲੀ ਪਿੰਡ ਦੇ ਵਿੱਚ ਉਹਨਾਂ ਨੇ ਪੂਰੀ ਬਦਮਾਸ਼ੀ ਚੱਕੀ ਹੋਈ ਹੈ। ਇਹ ਲੋਕ ਕ੍ਰਿਮੀਨਲ ਪਰਸਨ ਨੇ, ਇਹ ਸਮਾਜ ਵਿੱਚ ਰਹਿਣ ਦੇ ਲਾਇਕ ਨਹੀਂ ਹੈਗੇ ਬਿਲਕੁਲ। ਸੋ ਸਾਡੀ ਪੁਲਿਸ ਪ੍ਰਸ਼ਾਸਨ ਨੂੰ ਇਹੀ ਮੰਗ ਆ ਕਿ ਉਹਨਾਂ ਨੂੰ ਅਰੈਸਟ ਕੀਤਾ ਜਾਵੇ, ਉਹਨਾਂ ਨੂੰ ਬਾਤ ਦੇ ਪਿੱਛੇ ਕੀਤਾ ਜਾਵੇ ਕਿ ਉਹਨਾਂ ਨੂੰ ਪਤਾ ਲੱਗੇ ਵੀ ਕਿਸੇ ਦੇ ਘਰ 'ਚ ਕਿੱਦਾਂ ਵੜ ਕੇ ਉਹਨੂੰ ਮਾਰੀਦਾ ਕੁੱਟੀਦਾ, ਔਰ ਉਹ ਵੀ ਐਡਵੋਕੇਟ ਜੋ ਸਮਾਜ ਦੀ ਸੇਵਾ ਕਰਦਾ। ਠੀਕ ਹੈ,
ਸਾਡੇ ਕੋਲ ਤਾਂ ਹੁਣ ਕਿਸੇ ਨਾ ਕਿਸੇ ਨੇ ਕੋਈ ਕਲਾਇੰਟ ਆਊਗਾ, ਅਸੀਂ ਉਹਨੂੰ ਮਨਾ ਥੋੜ੍ਹੀ ਕਰ ਦਾਂਗੇ। ਕੋਈ ਲੇਡੀ ਆਊਗੀ ਕੱਲ੍ਹ ਨੂੰ, ਕੋਈ ਹੋਰ ਉੱਠ ਕੇ ਆ ਜਾਊਗਾ, ਠੀਕ ਹੈ, ਇਸ ਹਿਸਾਬ ਨਾਲ ਤਾਂ ਜੇ ਅੱਜ ਅਸੀਂ ਕਲਾਇੰਟ ਦੇ ਆਪਦੇ ਲਈ ਹੈਲਪ ਕਰ ਰਹੇ ਹਾਂ, ਕੱਲ੍ਹ ਨੂੰ ਕਿਸੇ ਹੋਰ ਕੇਸ 'ਚ ਅਸੀਂ ਜਾਵਾਂਗੇ ਆਪਣੇ ਕਲਾਇੰਟ ਦੇ ਨਾਲ, ਤਾਂ ਫਿਰ ਕੱਲ੍ਹ ਨੂੰ ਦੂਸਰੀ ਆਪੋਜ਼ਿਟ ਪਾਰਟੀ ਸਾਡੇ ਘਰੇ ਹਮਲਾ ਕਰਾ ਦੂਗੀ, ਅਸੀਂ ਕਿੱਥੇ
ਸਾਰੀਆਂ ਆਪੋਜ਼ਿਟ ਪਾਰਟੀ ਤਾਂ ਕੱਲ੍ਹ ਨੂੰ ਯਾਨੀ ਕਿ ਇੱਕ ਦਾ ਕੇਸ ਅਸੀਂ ਲੜਾਂਗੇ ਤਾਂ ਦੂਜੀ ਪਾਰਟੀ ਸਾਡੇ ਉੱਤੇ ਹਮਲਾ ਕਰੂਗੀ, ਸਾਨੂੰ ਤਾਂ ਇਹੀ ਰਹਿ ਗਿਆ ਫਿਰ ਅਸੀਂ ਤਾਂ ਮਤਲਬ ਕੇਸ ਫੜਨੇ ਬੰਦ ਕਰ ਦਈਏ ਫਿਰ।
ਹਾਂ, ਸਾਨੂੰ ਮਾਰਨ ਕੁੱਟਣ ਆ ਜਾਣਗੇ।
ਐਂਡ ਵਿੱਚ ਕੀ ਕਹਿਣਾ ਚਾਹੋਗੇ?
ਸਾਨੂੰ ਬਸ ਇਹੀ ਹੈ ਕਿ ਸਾਨੂੰ ਇਨਸਾਫ ਮਿਲਿਆ ਜਾਵੇ ਅਤੇ ਉਹਨਾਂ ਦੀ ਅਰੈਸਟ ਪੜੇ।
ਠੀਕ ਹੈ। ਹਾਂਜੀ ਸਰ, ਕੀ ਨਾਮ?
ਹਾਂ ਸਰ, ਕੀ ਨਾਮ?
ਪ੍ਰਦੀਪ ਸ਼ਰਮਾ ਐਡਵੋਕੇਟ ਹੈ ਮੇਰਾ ਨਾਮ।
ਸ਼ਰਮਾ ਜੀ, ਜਿਹੜਾ ਪਿਛਲੇ ਦਿਨ ਇਆਲੀ ਕਲਾਂ ਦਾ ਇੱਕ ਮਸਲਾ ਤੁਹਾਡੇ ਆਪਣਾ ਕਲਾਇੰਟ ਦਾ ਆਇਆ ਸੀ, ਜਿਹੜਾ ਕਲਾਇੰਟ ਤੁਹਾਡੇ ਕੋਲ ਆਇਆ ਗਿਆ, ਉਹਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਗਈ ਤੁਹਾਡੇ ਆਪਣੇ ਜਿਹੜੇ ਲਾਅ ਕਰਦੇ ਉਹਦੇ ਨਾਲ, ਉਹਨਾਂ ਦੇ ਮਦਦ ਕਰਨ ਤੋਂ ਬਾਅਦ ਉਹਨਾਂ ਤੁਹਾਡੇ ਤੇ ਤੁਹਾਡੇ ਉਹਨਾਂ ਦੇ ਹਮਲਾ ਕੀਤਾ ਗਿਆ, ਕੀ ਕਾਰਨ?
ਹਾਂਜੀ, ਦੇਖੋ ਜੀ, ਕਾਫੀ ਹਾਈਲਾਈਟ ਹੋ ਗਿਆ ਇਹ ਮੈਟਰ। ਵੈਸੇ ਤੁਹਾਡੀ ਨੌਲੇਜ 'ਚ ਵੀ ਆ ਗਿਆ ਹੋਣਾ। ਕਾਫੀ ਚੀਜ਼ਾਂ ਦੋਸ਼ੀਆਂ ਨੇ ਵੀ ਦਿਖਾਈਆਂ ਗਈਆਂ ਤੁਹਾਡੇ ਨੂੰ ਅਤੇ ਸਾਡੇ ਵੱਲੋਂ ਵੀ ਦਿਖਾਈਆਂ ਗਈਆਂ। ਪੁਲਿਸ ਨੂੰ ਵੀ ਅਸੀਂ ਕਾਫੀ ਵੀਡੀਓਜ਼ ਦੇ ਚੁੱਕੇ ਹਾਂ। ਅਤੇ ਇਹਦੇ ਵਿੱਚ ਮੇਨ ਗੱਲ ਇਹ ਹੈ ਕਿ ਸਾਡੇ ਨਾਲ ਵਕੀਲ ਸਾਹਿਬ ਨੇ ਜਸਕ੍ਰਿਤ ਕੌਰ ਐਡਵੋਕੇਟ, ਇਹ ਪ੍ਰੈਕਟਿਸ ਕਰਦੇ ਲੁਧਿਆਣੇ ਦੇ ਵਿੱਚ। ਇਹਨਾਂ ਕੋਲੇ ਇਹਨਾਂ ਦੇ ਪਿੰਡ ਦੇ ਇੱਕ ਲੇਡੀ ਹੈ ਸੰਦੀਪ ਕੌਰ, ਜਿਹਨਾਂ ਦੇ ਘਰੇ ਵੜ ਕੇ ਗੁਰਦੀਪ ਸਿੰਘ ਮੇਨ ਅਕਿਊਜ਼ਡ ਹੈ ਇਹਦੇ 'ਚ। ਗੁਰਦੀਪ ਸਿੰਘ ਨਾਮ ਦਾ ਇਆਲੀ ਪਿੰਡ ਦਾ ਹੀ ਮੁੰਡਾ ਹੈ। ਉਹਨੇ ਸੰਦੀਪ ਕੌਰ ਦੇ ਘਰੇ ਵੜ ਕੇ ਉਹਦੇ ਕੱਪੜੇ ਕੁਪੜੇ ਪਾੜੇ, ਉਹਦੇ ਹਸਬੈਂਡ ਘਰੇ ਨਾ ਹੋਣ ਕਰਕੇ ਉਸ ਚੀਜ਼ ਦਾ ਫਾਇਦਾ ਚੱਕਦੇ ਰੇਪ ਕਰਨ ਦੀ ਕੋਸ਼ਿਸ਼ ਕੀਤੀ ਰਾਦਰ ਉਹਦੇ ਨਾਲ। ਅਤੇ ਉਹ ਜਦੋਂ ਲੜਕੀ ਜਿਹੜੀ ਸੀ ਸੰਦੀਪ ਕੌਰ, ਉਹਨੇ ਆਪਣਾ ਬਚਾਅ ਕਰਕੇ ਮੈਡਮ ਜਸਕ੍ਰਿਤ ਕੌਰ ਕੋਲੇ ਆਈ ਕਿ ਵਕੀਲ ਸਾਹਿਬ, ਮੇਰੇ ਨਾਲ ਆਹ ਹਾਦਸਾ ਵਾਪਰਿਆ ਅਤੇ ਤੁਸੀਂ ਮੇਰੀ ਹੈਲਪ ਕਰੋ, ਜੋ ਕਾਰਵਾਈ ਹੈ ਮੇਰੇ ਥਰੂ ਕਰਵਾਓ। ਇਹਨਾਂ ਨੇ being a lady, being a advocate ਉਹਦੀ ਹੈਲਪ ਕੀਤੀ, ਸਖੀ ਸੈਂਟਰ ਜਾ ਕੇ, ਕਮਿਸ਼ਨਰ ਸਾਹਿਬ ਕੋਲੇ, ਹੋਰ ਜਿੱਥੇ ਜਿੱਥੇ ਕਾਰਵਾਈ ਕਰਾਉਣੀ ਚਾਹੀਦੀ ਸੀ ਉੱਥੇ ਉੱਥੇ ਕੰਪਲੇਂਟਾਂ ਦਵਾਈਆਂ। ਉਸੇ ਦਿਨ ਸੇਮ ਡੇ ਗੁਰਦੀਪ ਸਿੰਘ ਅਤੇ ਉਹਦੇ ਨਾਲ ਉਹਦੇ ਸਾਥੀ, ਉਹਨਾਂ ਨੇ 10-15 ਜਣਿਆਂ ਨੇ ਤਿਆਰ ਹੋ ਕੇ ਤੇਜ਼ ਧਾਰ ਹਥਿਆਰਾਂ ਨਾਲ, ਦਾਤਾਂ ਡਾਂਗਾਂ ਉਹਨਾਂ ਦੇ ਹੱਥਾਂ 'ਚ ਸੀਗੀ, ਮੈਡਮ ਦੇ ਘਰੇ ਗੇਟ ਭੰਨ ਕੇ ਘਰ ਦੇ ਵਿੱਚ ਵੜ ਗਏ ਕਿ ਇਹਨਾਂ ਨੂੰ ਅੱਜ ਆਪਾਂ ਖਤਮ ਕਰ ਦੇਣਾ। ਵੱਡੀ ਬਣੀ ਵਰਦੀ ਵਕੀਲ, ਇਹੋ ਜਿਹੀ ਵਰਡਿੰਗ ਯੂਜ਼ ਕਰਕੇ ਕਿ ਇਹ ਇਹੋ ਜਿਹੇ ਵਕੀਲ ਅਸੀਂ ਸਾਡੇ ਜੁੱਤੀਆਂ ਥੱਲੇ ਰਹਿੰਦੇ ਨੇ, ਇਹੋ ਜਿਹੀ ਵਰਡਿੰਗ ਯੂਜ਼ ਕਰਕੇ ਉਹਨਾਂ ਨੇ ਇਹਨਾਂ ਦੇ ਘਰੇ ਹਮਲਾ ਕੀਤਾ। ਇਹਨਾਂ ਦੇ ਹਸਬੈਂਡ ਦੇ ਉੱਤੇ ਹਮਲਾ ਕੀਤਾ, ਉਹਨਾਂ ਦੇ ਸੱਟਾਂ ਵੱਜੀਆਂ, ਠੀਕ ਹੈ ਜੀ। ਇਹਨਾਂ ਦੇ ਫਾਦਰ ਇਨ ਲਾਅ ਉੱਥੇ ਸੀਗੇ। ਜੇ ਘਰੇ ਨਾ ਕੋਈ ਹੁੰਦਾ ਤੇ ਮੈਡਮ ਜਸਕ੍ਰਿਤ ਕੌਰ ਤੇ ਵੀ ਉਹਨਾਂ ਨੇ ਹਮਲਾ ਕਰਨਾ ਸੀ।
ਸਰ, ਜਿੱਦਾਂ ਕਿ ਦੱਸਿਆ ਗਿਆ ਵੀ ਤਕਰੀਬਨ ਜਦੋਂ ਆਏ ਨੇ,
ਇਹਨਾਂ ਨੇ ਸੀਸੀਟੀਵੀ ਫੁਟੇਜ ਵੀ ਹੈਗੀ, ਤੁਹਾਨੂੰ ਪ੍ਰੋਵਾਈਡ ਕਰਦੇ ਹਾਂ ਅਸੀਂ, ਉਹਦੇ ਵਿੱਚ ਸਾਫ਼ ਦਿਖ ਰਿਹਾ ਕੱਲੇ ਕੱਲੇ ਬੰਦੇ ਕੋਲੇ, ਕਿਸੇ ਕੋਲੇ ਡਾਂਗ ਹੈ, ਕਿਸੇ ਕੋਲੇ ਤੇਜ਼ਧਾਰ ਦਾਤ ਹੈ, ਜੋ ਉਹਨਾਂ ਨੇ ਜੇ ਕਿਤੇ ਸਿੱਧੀ ਕਰਕੇ ਵੱਜ ਜਾਂਦੀ, ਕਿਸੇ ਧੌਣ ਤੇ ਵੱਜ ਜਾਂਦੀ, ਕਿਸੇ ਇਹੋ ਜਿਹੀ ਪਾਰਟ ਤੇ ਬੋਡੀ ਤੇ ਵੱਜ ਜਾਂਦੀ ਤੇ ਇਨਸਾਨ ਮਰ ਸਕਦਾ।
ਸਰ ਲੱਗਦਾ ਵੀ ਤਕਰੀਬਨ ਜਿਹੜੇ ਉਹਨਾਂ ਨੇ ਦਾਤ ਵਗੈਰਾ ਜਿਹੜੇ ਕਰ ਰਹੇ ਸੀ, ਉਹਨਾਂ ਕੋਲ ਹਥਿਆਰ ਸੀਗੇ, ਕੋਈ ਨਸ਼ਾ ਵੀ ਕੀਤਾ ਹੋਇਆ?
ਹੋ ਸਕਦਾ, ਬਿਲਕੁਲ ਕੀਤਾ ਹੋ ਸਕਦਾ, ਕਿਉਂਕਿ ਉਹ ਆਏ ਹੀ ਇਸੇ ਤਰੀਕੇ ਨਾਲ ਸੀਗੇ।
ਇਹ ਤਕਰੀਬਨ ਪਹਿਲਾਂ ਵੀ ਕੋਈ ਵਾਰਦਾਤ ਉਹਨਾਂ ਵੱਲੋਂ ਇੱਦਾਂ ਕੀਤੀਆਂ ਗਈਆਂ ਨੇ?
ਕਿ ਕੋਈ ਦੇਖੋ, ਉਹਨਾਂ ਤੇ ਜੋ ਪਤਾ ਲੱਗਿਆ ਪਿੰਡ ਚੋਂ, ਮੈਡਮ ਨੇ ਵੀ ਆਪ ਵੈਰੀਫਾਈ ਕੀਤਾ ਹੈ ਤੇ ਪਿੰਡ ਚੋਂ ਤੁਸੀਂ ਵੈਰੀਫਾਈ ਵੀ ਕਰ ਸਕਦੇ ਹੋ, ਉਹਨਾਂ ਦਾ ਕੰਮ ਹੀ, ਪੇਸ਼ਾ ਹੀ ਇਹ ਹੈ ਕਿ ਅਸੀਂ ਪਿੰਡ 'ਚ ਆਪਣੀ ਇੱਕ ਬਦਮਾਸ਼ੀ ਬਣਾ ਕੇ ਰੱਖੀਏ, ਲੋਕਾਂ ਨੂੰ ਦਬਾ ਕੇ ਰੱਖੀਏ ਤਾਂ ਕਿ ਕੋਈ ਸਾਡੇ ਅੱਗੇ ਬੋਲ ਨਾ ਸਕੇ। ਸਾਰਾ ਪਿੰਡ ਉਹਨਾਂ ਤੋਂ ਦੁਖੀ ਹੈ। 10 ਤੋਂ 15 ਮਸਲੇ ਇਹੋ ਜਿਹੇ ਮਿਲਣਗੇ ਤੁਹਾਨੂੰ ਜਿੱਥੇ ਉਹਨਾਂ ਨੇ ਰਾਜੀਨਾਮਾ ਕੀਤਾ ਥਾਣੇ 'ਚ ਬੈਠ ਕੇ। ਸਰਪੰਚ ਚਲੇ ਜਾਂਦੇ ਨਾਲ ਉਹਨਾਂ ਦੇ ਸਪੋਰਟ ਦੇ ਵਿੱਚ, ਕਿਉਂਕਿ ਸਰਪੰਚ ਉਹਨਾਂ ਦੇ ਘਰ ਦੇ ਨੇ, ਚਲੇ ਜਾਂਦੇ ਨੇ ਥਾਣੇ 'ਚ ਜਾਂਦੇ ਆ ਜੀ, ਨਹੀਂ ਨਹੀਂ ਜੀ ਥਾਣੇਦਾਰ ਸਾਹਿਬ ਕਾਰਵਾਈ ਨਾ ਕਰਿਓ, ਅਸੀਂ ਫੈਸਲਾ ਕਰ ਲੈਣਾ। ਪੁਲਿਸ ਵਾਲੇ ਵੀ ਇਸ ਚੀਜ਼ ਤੋਂ ਅੱਕੇ ਹੋਏ ਨੇ, ਪੁਲਿਸ ਵਾਲੇ ਵੀ ਕਹਿੰਦੇ ਜੀ ਕੋਈ ਸਟੈਂਡ ਲੈਂਦੇ ਹੀ ਨਹੀਂ। ਹੁਣ ਜਦ ਵਕੀਲ ਸਾਹਿਬ ਨੇ ਸਟੈਂਡ ਲਿਆ ਜਦੋਂ ਇਹਨਾਂ ਦੇ ਘਰੇ ਹਮਲਾ ਹੋਇਆ, ਹੁਣ ਪੁਲਿਸ ਵਾਲੇ ਵੀ ਇਹਨਾਂ ਦੇ ਅਗੇਂਸਟ ਹੋ ਗਏ। 457 ਲਗਾਈ ਉਹਨਾਂ ਨੇ ਪਹਿਲੇ FIR ਦੇ ਵਿੱਚ, ਜੋ ਕਿ ਬਣਦੀ ਨਹੀਂ, ਘਰ ਦੇ ਵਿੱਚ ਹਮਲਾ ਕੀਤਾ।
ਸਰ, ਉਹਦਾ ਲਾ ਦੀ ਗੱਲ ਤੁਸੀਂ ਦੱਸਣ ਮੁਤਾਬਕ ਜਿਹੜਾ ਲਾ ਦੀ ਗੱਲ ਕਰਦੇ ਹੋ ਵੀ 57 ਲਗਾਈ ਹੈ, ਕਿਹੜੀ ਲੱਗਣੀ ਚਾਹੀਦੀ?
ਦੇਖੋ, ਇਹ ਰਾਤ ਦਾ ਇੰਸੀਡੈਂਟ ਸੀ, ਘਰ ਦੇ ਵਿੱਚ ਵੜ ਕੇ ਗੇਟ ਭੰਨ ਕੇ ਹਮਲਾ ਕੀਤਾ। ਇਹ 458 ਬਣਦੀ, ਜਿਹਦੀ 14 ਸਾਲ ਤੱਕ ਦੀ ਸਜ਼ਾ ਹੈ। ਹੀਨੀਅਸ ਆਫੈਂਸ ਮੰਨਿਆ ਗਿਆ ਇਹ ਕਿ ਰਾਤ ਨੂੰ ਕਿਸੇ ਦੇ ਘਰ 'ਚ ਹਮਲਾ ਹੁੰਦਾ ਹੈ, 458 ਬਣਦੀ ਹੈ, ਇਮੀਡੀਏਟ ਅਰੈਸਟ ਹੋਣੀ ਚਾਹੀਦੀ ਹੈ, ਪਰ ਹਜੇ ਤੱਕ ਕਿਸੇ ਦੀ ਅਰੈਸਟ ਨਹੀਂ ਪਈ।
ਸਰ, ਪੁਲਿਸ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ ਵੀ ਜਿਹੜਾ ਉਹਨਾਂ ਨੇ ਤਕਰੀਬਨ ਹੁਣ ਤੱਕ ਨਹੀਂ ਕੀਤਾ, ਇੱਕ ਲੱਗਦਾ ਕੋਈ ਪੋਲੀਟੀਕਲ ਦਬਾਅ ਹੋਏਗਾ ਜਾਂ ਕੁਛ?
ਦੇਖੋ ਜੀ, ਪੋਲੀਟੀਕਲ ਦਬਾਅ ਤਾਂ ਹੈਗਾ, ਕਿਉਂਕਿ ਸਰਪੰਚ ਉਹਨਾਂ ਦਾ ਘਰ ਦਾ, ਜੇ ਜਿਹਨਾਂ ਕੋਲ ਸਰਪੰਚੀ ਆਪਣੀ ਹੋਵੇ ਉਹ ਉੱਪਰੋਂ ਦੀ ਫੋਨ ਕਰਾ ਕੇ ਕਿਸੇ ਵੱਡੇ ਅਫਸਰ ਤੋਂ ਤੇ ਪ੍ਰੈਸ਼ਰ ਪਾ ਸਕਦੇ। ਹੁਣ ਸਾਡੇ ਤੇ ਪ੍ਰੈਸ਼ਰ ਪਾਇਆ ਜਾ ਰਿਹਾ ਕਿ ਤੁਹਾਡੇ ਤੇ ਅਸੀਂ ਕ੍ਰੋਸ FIR ਕਰਾਂਗੇ। ਦੇਖੋ ਜੀ, ਫਰਵਰੀ ਦਾ ਇੰਸੀਡੈਂਟ ਹੈ, ਮਈ ਚੜ੍ਹ ਗਿਆ, ਹੁਣ ਵੀ ਸਾਨੂੰ ਥ੍ਰੈਟ ਕੀਤਾ ਜਾ ਰਿਹਾ ਕਿ ਤੁਹਾਡੇ ਤੇ ਕ੍ਰੋਸ FIR ਬਣਦੀ ਹੈ। ਇਹ ਪ੍ਰੈਸ਼ਰ 'ਚ ਹੀ ਹੋ ਰਿਹਾ।
ਰਾਜ਼ੀਨਾਮਾ ਕਰ ਲਓ, ਕੋਈ ਨਹੀਂ।
ਜੇ ਕ੍ਰੋਸ FIR ਹੁੰਦੀ ਹੈ ਤੇ ਇਮੀਡੀਏਟ ਕਿਉਂ ਨਹੀਂ ਕੀਤੀ ਉਹਨਾਂ ਨੇ? ਇਹ ਸਾਡੇ ਤੇ ਪ੍ਰੈਸ਼ਰ ਬਣਾਇਆ ਜਾ ਰਿਹਾ ਕਿ ਅਸੀਂ ਫੈਸਲਾ ਕਰ ਲਈਏ, ਨਹੀਂ ਤਾਂ ਤੁਹਾਨੂੰ ਉਲਝਾ ਦੇਣਾ ਸੀ FIR 'ਚ।
ਸਰ, ਕਿੱਦਾਂ ਲੱਗਦਾ ਤਕਰੀਬਨ ਜਿਹੜਾ ਕਿ ਤਕਰੀਬਨ ਤੁਸੀਂ ਦੱਸ ਰਹੇ ਹੋ ਵੀ ਜੇਕਰ ਤੁਹਾਡੇ ਵਰਗੇ ਜਿਹੜਾ ਆਪਾਂ ਸਮਾਜ ਦੇ ਵਿੱਚ ਤਕਰੀਬਨ ਚੱਲਣ ਐਡਵੋਕੇਟ, ਕਿ ਉਹਨਾਂ ਦੀ ਹੁੰਦਾ ਵੀ ਲੋਕਾਂ ਦੇ ਵਿੱਚ ਵੀ ਨਹੀਂ, ਉਹ ਲੋਕਾਂ ਦਾ ਕੀ ਹੋਏਗਾ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਹ ਤਾਂ ਲਾਈਵ ਐਗਜ਼ਾਮਪਲ ਹੈ ਜੋ ਸਾਨੂੰ ਪਤਾ ਲੱਗੀ ਹੈ ਪਿੰਡ 'ਚੋਂ ਕਿ 10 ਤੋਂ 15 ਘਰ ਇਹੋ ਜਿਹੇ ਨੇ ਜਿਹੜੇ ਉਹਨਾਂ ਤੋਂ ਕੁੱਟ ਖਾ ਚੁੱਕੇ ਨੇ, ਸਿਰ ਪੜਵਾ ਚੁੱਕੇ ਨੇ, ਬਾਅਦ 'ਚੋਂ ਮਜਬੂਰੀ 'ਚ ਰਾਜੀਨਾਮੇ ਕਰ ਲਏ ਉਹਨਾਂ ਨੇ, ਮਜਬੂਰੀ 'ਚ ਡਰ ਦੇ ਮਾਰੇ। ਇਹ ਬੀਇੰਗ ਐਡਵੋਕੇਟ ਸਾਡੇ ਨਾਲ ਪੂਰੀ ਬਾਰ ਐਸੋਸੀਏਸ਼ਨ ਖੜੀ ਹੈ। ਮੈਂ ਤਾਂ Punjab and Haryana Bar Association, All India Bar Association ਨੂੰ ਵੀ ਰਿਕੁਐਸਟ ਕਰੂੰਗਾ ਕਿ ਸਾਡੀ ਸਪੋਰਟ 'ਚ ਖੜੋ, ਮੈਡਮ ਨੂੰ ਇਨਸਾਫ ਦਵਾਇਆ ਜਾਵੇ, ਜਿੱਥੇ ਤੱਕ ਜਿਹੜੇ ਲੈਵਲ ਤੱਕ ਹੋ ਸਕਦਾ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ ਕਿ ਉਹ ਕ੍ਰਿਮੀਨਲ ਪਰਸਨ ਨੇ, ਉਹ ਸਮਾਜ 'ਚ ਘੁੰਮਣ ਦੇ ਲਾਇਕ ਨਹੀਂ ਹੈਗੇ, ਉਹਨਾਂ ਨੂੰ ਇੱਕ ਬੰਦ ਜੇਲ੍ਹ ਦੇ ਵਿੱਚ ਰੱਖਿਆ ਜਾਣਾ ਚਾਹੀਦਾ। ਸੋ ਸਾਡੀ ਅਪੀਲ ਇਹੀ ਹੈ ਪੁਲਿਸ ਨੂੰ ਵੀ, ਦਰਖਾਸਤ ਹੈ ਸਰਕਾਰ ਨੂੰ ਕਿ ਵੀ ਇਹੋ ਜਿਹੇ ਪਰਸਨ ਨੂੰ ਫਟਾ ਤੋਂ ਫਟ ਅਰੈਸਟ ਕੀਤਾ ਜਾਵੇ। ਜਿਹੜੇ 10-15 ਪਰਿਵਾਰ ਜਿਹਨਾਂ ਨੇ ਸੱਟਾਂ ਸੁੱਟਾਂ ਖਾਧੀਆਂ ਉਹਨਾਂ ਤੋਂ, ਉਹਨਾਂ ਤੋਂ ਵੀ ਪੁੱਛਗਿੱਛ ਕਰਕੇ ਉਹਨਾਂ ਦੀ ਵੀ ਕਾਰਵਾਈ ਅੱਗੇ ਲਿਆਂਦੀ ਜਾਵੇ।
ਠੀਕ ਹੈ।